ludhiana ਦੇ ਬੀਆਰਐਸ ਇਲਾਕੇ ਦੇ ਵਿੱਚ ਹਾਲ ਹੀ ਵਿੱਚ ਮੰਦਿਰ ਵਿੱਚੋਂ ਗਹਿਣੇ ਚੋਰੀ ਹੋਣ ਦੇ ਮਾਮਲੇ ਦੇ ਵਿੱਚ ਚੋਰਾਂ ਦੀ ਗ੍ਰਿਫਤਾਰੀ ਨਾ ਹੋਣ ਤੇ ਹਿੰਦੂ ਜਥੇਬੰਦੀਆਂ ਨੇ ਅੱਜ ਸਰਕਟ ਹਾਊਸ ਅੱਗੇ ludhiana ਦੇ ਫਿਰੋਜ਼ਪੁਰ ਰੋਡ ਤੇ ਪ੍ਰਦਰਸ਼ਨ ਕਰਕੇ ਆਵਾਜਾਈ ਨੂੰ ਠੱਪ ਕਰ ਦਿੱਤਾ। ਉੱਥੇ ਇਸ ਮੌਕੇ ਏਡੀਸੀਪੀ ਰਮਨਦੀਪ ਭੁੱਲਰ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਹਜੇ ਨਿੱਜੀ ਜਾਣਕਾਰੀ ਬਾਰੇ ਨਹੀਂ ਦੱਸ ਸਕਣਗੇ, ਪਰੰਤੂ ਉਹਨਾਂ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਬਹੁਤ ਤੇਜ਼ੀ ਨਾਲ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਦੇਖੋ ਜੀ, ਜੋ ਸਾਡੇ ਮੰਦਿਰ ਦੇ ਵਿੱਚ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਪ੍ਰਭੂ ਦੇ ਦਰਬਾਰ ਦੇ ਵਿੱਚ ਪ੍ਰਭੂ ਦੀ ਬੇਅਦਬੀ ਕੀਤੀ ਗਈ, ਮਾਂ ਸ਼ੀਤਲਾ ਜੀ ਦੀ ਬੇਅਦਬੀ ਕੀਤੀ ਗਈ, ਉਸ ਨੂੰ ਅੱਜ ਘਟਨਾ ਨੂੰ ਹੋਏ ਨੂੰ ਇੱਕ ਮਹੀਨਾ ਹੋ ਗਿਆ। ਔਰ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਵੇਂ ਕਿ ਸਾਨੂੰ ਲੱਗਦਾ ਸੀਗਾ ਕਿ ਪੁਲਿਸ, ਮੈਂ ਨਹੀਂ ਕਹਿੰਦੀ ਲੱਗਦਾ ਸੀ, ਪੁਲਿਸ ਆਪਣੀ ਕਾਰਵਾਈ ਕਰ ਰਹੇ ਸੀਗੇ, ਲੇਕਿਨ ਸਾਨੂੰ ਇੰਨੇ ਦਿਨ ਤੋਂ ਬਾਅਦ ਜਦੋਂ ਲੱਗਿਆ ਕਿ ਵੀ ਇਹ ਸਾਡਾ ਜਿਹੜਾ ਆ ਇਹ ਕੰਮ ਹੈਗਾ ਜਾਂ ਉਹਨਾਂ ਦਰਿੰਦਿਆਂ ਨੂੰ ਢੂੰਡਣ ਦਾ ਕੰਮ ਹੈ, ਉਸ ਦੇ ਵਿੱਚ ਦੇਰ ਹੋ ਰਹੀ ਹੈ, ਉਸੇ ਉਪਲਕਸ਼ ਦੇ ਵਿੱਚ ਅਸੀਂ ਅੱਜ ਇੱਥੇ ਸਾਰੇ ਜਾਣੇ ਆਪਣਾ ਰੋਸ ਪ੍ਰਗਟ ਕਰਨ ਲਈ ਇਕੱਠੇ ਹੋਏ ਸੀਗੇ। ਲੇਕਿਨ ਅੱਜ ਏਸੀਪੀ ਸਾਹਿਬ, ਐਸਪੀ ਸਾਹਿਬ ਸਾਰੇ ਜਾਣੇ ਇਕੱਠੇ ਹੋ ਕੇ ਇਹਨਾਂ ਨੇ ਇਹੀ ਕਿਹਾ ਹੈ ਕਿ ਜੀ ਅਸੀਂ ਦਿਨ ਰਾਤ ਇੱਕ ਕਰਕੇ ਤੁਹਾਡੀ ਇਸ ਗੁੱਥੀ ਨੂੰ ਸੁਲਝਾਵਾਂਗੇ ਔਰ ਜਿੰਨੀ ਜਲਦੀ ਹੋ ਸਕੇ ਇਸ ਨੂੰ ਹੱਲ ਕਰਾਂਗੇ। ਔਰ ਅਸੀਂ ਵੀ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਕਿ ਜੋ ਵੀ ਸਾਡੇ ਕੋਲੋਂ ਸਹਿਯੋਗ ਇਹ ਚਾਹੁੰਦੇ ਨੇ, ਅਸੀਂ ਦੇਣ ਨੂੰ ਤਿਆਰ ਹਾਂ, ਪਰ ਅਸੀਂ ਇਹਨਾਂ ਦੀ ਕਾਰਵਾਈ ਦੇ ਵਿੱਚ ਕੋਈ ਵੀ ਹਸਤਕਸ਼ੇਪ ਨਹੀਂ ਕਰਾਂਗੇ। ਔਰ ਇਸ ਦੇ ਨਾਲ ਨਾਲ ਇਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਜੋ ਇਸ ਪ੍ਰਭੂ ਦੀ ਬੇਅਦਬੀ ਹੋਈ ਹੈ, ਸੈਂਤੀ ਅਠੱਤੀ ਕਿਲੋ ਚਾਂਦੀ ਔਰ ਮਾਂ ਦੇ ਦਰਬਾਰ ਦੀ ਚਾਲੀ ਪੰਤਾਲੀ ਲੱਖ ਦੇ ਕਰੀਬ ਮਾਂ ਦੇ ਦਰਬਾਰ 'ਚ ਚੋਰੀ ਹੋਈ ਹੈ, ਉਸ ਅਸੀਂ ਇਹਨਾਂ ਅੱਗੇ ਹੀ ਬੇਨਤੀ ਕਰਦੇ ਹਾਂ, ਉਹ ਦਰਿੰਦੇ ਜਿਹੜੇ ਕਿ ਅੱਜ ਤੱਕ ਆਪਾਂ ਇਹ ਦੇਖਿਆ ਗਿਆ ਕਿ ਲੋਕ ਮਾਵਾਂ ਨੂੰ ਸ਼ਿੰਗਾਰਦੇ ਨੇ ਔਰ ਇੱਦਾਂ ਦੇ ਦਰਿੰਦੇ ਵੀ ਇਸ ਦੁਨੀਆ ਦੇ ਵਿੱਚ ਪੈਦਾ ਹੋ ਗਏ ਨੇ ਜਿਹੜੇ ਕਿ ਮਾਵਾਂ ਦਾ ਸ਼ਿੰਗਾਰ ਉਜਾੜਦੇ ਨੇ। ਭੋਲੇਨਾਥ ਦੇ ਸ਼ਿੰਗਾਰ ਨੂੰ ਉਜਾੜਿਆ, ਮਾਂ ਦੇ ਸ਼ਿੰਗਾਰ ਨੂੰ ਉਜਾੜਿਆ, ਉਹਨਾਂ ਨੇ ਮਾਂ ਦਾ ਚਾਂਦੀ ਦਾ ਕਵਚ ਉਤਾਰ ਕੇ ਉਸ ਨੂੰ ਨਿਰਵਸਤਰ ਕਰਕੇ ਸਾਡੇ ਸਾਰਿਆਂ ਦੀਆਂ ਭਾਵਨਾਵਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸਾਰੇ ਜਾਣੇ ਇੰਨੇ ਕੁ ਨਿਰਾਸ਼ ਔਰ ਸ਼ੋਕਗ੍ਰਸਤ ਸੀਗੇ ਕਿ ਅਸੀਂ ਇਹਨਾਂ ਅੱਗੇ ਆਪਣੀ ਬੇਨਤੀ ਲੈ ਕੇ ਆਏ ਔਰ ਇਹਨਾਂ ਨੇ ਵੀ ਸਾਡੀ ਬੜੇ ਹੀ ਤਸੱਲੀ ਦੇ ਨਾਲ ਸਾਡੀਆਂ ਗੱਲਾਂ ਸੁਣੀਆਂ ਔਰ ਆਸ਼ਵਾਸਨ ਦਿਲਾਇਆ ਕਿ ਅਸੀਂ ਆਪਣੀ ਦਿਨ ਰਾਤ ਇੱਕ ਕਰਕੇ ਇਸ ਮਸਲੇ ਨੂੰ ਹੱਲ ਕਰਾਂਗੇ ਔਰ ਉਸ ਚੋਰਾਂ ਨੂੰ ਪਕੜ ਕੇ ਔਰ ਮਾਂ ਦੀ ਅਮਾਨਤ ਮਾਂ ਦੇ ਦਰਬਾਰ ਦੇ ਵਿੱਚ ਪੇਸ਼।
ਮੈਮ, ਧਰਨਾ ਤਾਂ ਤੁਸੀਂ ਸਰ ਮੀਟਿੰਗ ਰੱਖੀ ਸੀ ਸਰਕਿਟ ਹਾਊਸ ਦੇ ਵਿੱਚ, ਉਸ ਤੋਂ ਬਾਅਦ ਧਰਨਾ ਕਿਸ ਤਰ੍ਹਾਂ ਲੱਗਿਆ, ਉਹ ਥੋੜਾ ਇੱਕ ਵਾਰ ਦੱਸ ਦਿਓ।
ਉਹ ਇਸ ਤਰ੍ਹਾਂ ਸੀਗਾ ਜੀ, ਅਸੀਂ ਮੀਟਿੰਗ ਰੱਖੀ ਸੀਗੀ ਸੀਪੀ ਆਫਿਸ ਦੇ ਸਾਹਮਣੇ, ਲੇਕਿਨ ਸਾਨੂੰ ਕਿਹਾ ਗਿਆ ਕਿ ਸੀਪੀ ਸਾਹਿਬ ਦੇ ਕੋਲ ਤੁਸੀਂ ਪੰਜ ਦਸ ਬੰਦੇ ਚਲੇ ਜਾਈਓ, ਸੀਪੀ ਸਾਹਿਬ ਨਾਲ ਗੱਲ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਬਾਹਰ ਆ ਕੇ ਉਸ ਦਾ ਗੱਲ ਪਬਲਿਕ ਨੂੰ ਦੱਸ ਦਿਓ।
ਜੀ।
ਲੇਕਿਨ ਉਹ ਚੀਜ਼ ਸਾਨੂੰ ਨਹੀਂ ਠੀਕ ਲੱਗੀ, ਕਿਉਂਕਿ ਅਸੀਂ ਵੀ ਪਬਲਿਕ ਨੂੰ ਜਵਾਬ ਦੇਣਾ ਹੁੰਦਾ ਹੈ। ਰੋਜ਼ ਭਗਤ ਜਨ ਆਉਂਦੇ ਨੇ ਜਿਹੜੇ ਪੁੱਛਦੇ ਹਨ ਜੀ ਕੀ ਹੋਇਆ, ਕੀ ਹੋਇਆ। ਸਾਡੀ ਮੰਗ ਇੱਕੋ ਹੀ ਸੀਗੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਰੀ ਪਬਲਿਕ ਦੇ ਸਾਹਮਣੇ ਸੀਪੀ ਸਾਹਿਬ ਆਉਣ ਔਰ ਉਹ ਜੋ ਵੀ ਕਰ ਰਹੇ ਨੇ ਜਾਂ ਕੁਝ ਵੀ ਹੈ, ਉਹ ਕਾਰਵਾਈ ਸਾਰਿਆਂ ਦੇ ਅੱਗੇ ਆਵੇ, ਤਾਂ ਕਿ ਮੈਂ ਇਕੱਲੀ ਉਸ ਦੇ ਲਈ ਜਵਾਬ ਨਾ ਦੇਵਾਂ ਪਬਲਿਕ ਨੂੰ। ਕਿਉਂਕਿ ਜੇ ਮੈਂ ਸੀ ਪੀ ਸਾਹਿਬ ਕੋਲ ਚਲੇ ਗਈ, ਦੋ ਸੌ ਬੰਦਾ ਬਾਹਰ ਖੜਾ ਹੈ, ਉਹ ਵੀ ਕੋਈ ਉਮੀਦ ਲੈ ਕੇ ਆਇਆ ਹੁੰਦਾ ਹੈ। ਇਸ ਕਰਕੇ ਸਾਨੂੰ ਉਹ ਜਿਹੜਾ ਵੈਨਿਊ ਸੀਗਾ ਸੀ ਪੀ ਆਫਿਸ ਤੋਂ ਸਰਕਟ ਹਾਊਸ ਦੇ ਵਿੱਚ ਕਰਨਾ ਪਿਆ, ਕਿਉਂਕਿ ਕਹਿੰਦੇ ਸੀ ਕਿ ਸਰਕਟ ਹਾਊਸ ਦੇ ਕੋਲ ਸਪੇਸ ਇੰਨਾ ਕੁ ਹੈਗਾ ਕਿ ਆਪਣਾ ਪੰਜਾਹ ਸੌ ਬੰਦਾ, ਡੇਢ ਸੌ ਬੰਦਾ ਖੜਾ ਹੋ ਸਕਦਾ ਹੈ। ਇਹੀ ਰੀਜ਼ਨ ਸੀਗਾ ਕਿ ਅਸੀਂ ਸਾਰੇ ਜਾਣੇ ਇੱਕ ਵੀ ਦੋ ਜਾਂ ਚਾਰ ਬੰਦੇ ਗੱਲ ਕਰਕੇ ਫੈਸਲਾ ਪਬਲਿਕ ਨੂੰ ਨਾ ਸੁਣਾਈਏ। ਸਾਰੀ ਪਬਲਿਕ ਜਿਨ੍ਹਾਂ ਦੇ ਪ੍ਰਤੀ ਅਸੀਂ ਜਵਾਬਦੇਹ ਹੈਗੇ ਆ, ਉਹਨਾਂ ਦੇ ਸਾਹਮਣੇ ਸਾਰੀ ਗੱਲ ਹੋਈ ਹੈ। ਇਸੇ ਕਰਕੇ ਅਸੀਂ ਇਹ ਜਿਹੜਾ ਜਗ੍ਹਾ ਸੀਗੀ, ਇਸ ਨੂੰ ਅਸੀਂ ਚੇਂਜ ਕੀਤਾ।
protest ਜਿਹੜਾ ਰੋਡ ਦੇ ਉੱਤੇ ਜਾਮ ਕੀਤੀ ਗਈ ਆ,
ਰੋਡ ਜਾਮ ਦਾ ਜੀ ਅਸੀਂ ਕੋਈ ਜਾਮ ਕਰਨ ਦੇ ਵਿੱਚ ਅਸੀਂ ਪਬਲਿਕ ਨੂੰ ਪਰੇਸ਼ਾਨ, ਤੁਹਾਨੂੰ ਵੀ ਪਤਾ ਹੈ ਜੀ, ਸਾਰੇ ਲੋਕ ਕੰਮਕਾਰ ਵਾਲੇ ਨੇ, ਸਾਰੇ ਬਿਜ਼ਨਸਮੈਨ ਹੈ, ਸਾਰੇ ਪੜ੍ਹੇ ਲਿਖੇ ਪਰਿਵਾਰਾਂ ਨੂੰ ਸੰਬੰਧ ਰੱਖਦੇ ਨੇ।
ਰੋਸ਼ ਹੈ, ਸਿਰਫ ਪਬਲਿਕ ਦੇ ਵਿੱਚ ਰੋਸ਼ ਹੈ ਜੀ, ਹੋਰ ਕੁਝ ਨਹੀਂ ਹੈ।
ਜੇ ਅਸੀਂ ਧਰਨੇ ਦੇਣ ਦੇ ਇੰਨੇ ਸ਼ੌਕੀਨ ਹੁੰਦੇ ਤਾਂ ਅਸੀਂ ਤਾਂ ਅੱਜ ਮਹੀਨਾ ਹੋ ਗਿਆ ਅਸੀਂ ਰੋਜ਼ ਹੀ ਧਰਨੇ ਦਿੰਦੇ ਲੱਗਦੇ।
ਮੈਡਮ, ਕਿਆ ਪੁਲਿਸ
ਜੇ ਅਸੀਂ ਜੇ ਅਸੀਂ ਧਰਨਾ ਦਿੱਤਾ ਹੈ, ਉਹ ਇਸੇ ਕਰਕੇ ਅਸੀਂ ਆਪਣਾ ਰੋਸ਼ ਜ਼ਾਹਰ ਕਰਨ ਲਈ ਦਿੱਤਾ ਹੈ ਔਰ ਇਹਨਾਂ ਨੂੰ ਇਹ ਦਿਖਾਉਣ ਲਈ ਦਿੱਤਾ ਹੈ ਕਿ ਵੀ ਦੇਖੋ, ਸਾਰਿਆਂ ਦੇ ਮਨ ਇੰਨੇ ਕੁ ਸ਼ੋਕਗ੍ਰਸਤ ਹੋਏ ਦੇ ਨੇ ਕਿ ਸਾਰੇ ਦੁਖੀ ਹੁੰਦੇ ਨੇ। ਜਦੋਂ ਤੁਸੀਂ ਦਰਬਾਰ ਦੇ ਵਿੱਚ ਜਾ ਕੇ ਮੱਥਾ ਟੇਕਦੇ ਹੋ, ਤੁਸੀਂ ਬੱਚੇ ਲੱਗਦੇ, ਸਾਡਾ ਮਨ ਰੋਂਦਾ ਹੈ ਜੀ ਉਸ ਮਾਂ ਨੂੰ ਦੇਖ ਕੇ। ਇਹੀ ਰੀਜ਼ਨ ਸੀਗਾ ਕਿ ਅਸੀਂ ਉੱਥੇ ਧਰਨਾ ਦਿੱਤਾ, ਅਦਰਵਾਈਜ਼ ਸਾਨੂੰ
ਮੈਡਮ, ਕਿਆ
ਲਾਅ ਐਂਡ ਆਰਡਰ ਨੂੰ
ਸੜਕਾਂ ਰੋਕਣ ਦਾ
ਪ੍ਰਸ਼ਾਸਨ ਵੱਲੋਂ ਪ੍ਰਸ਼ਾ-
ਮੇਨਟੇਨ ਕਰਨ ਲਈ ਪੁਲਿਸ ਨੇ ਇੱਕ ਬੰਦਾ ਵੀ ਅਰੈਸਟ ਕੀਤਾ ਤੁਹਾਡਾ? ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੁਹਾਡੇ ਬੰਦਾ ਕੋਈ ਅਰੈਸਟ ਕੀਤਾ ਪੁਲਿਸ ਨੇ?
ਸਾਡਾ ਬੰਦਾ ਕੋਈ ਅਰੈਸਟ ਨਹੀਂ। ਉੱਥੇ ਕਹਿੰਦੇ ਨੇ ਆਪਣੇ ਐਸਪੀ ਸਾਹਿਬ ਕਿ ਜੀ ਉਹ ਬੰਦੇ ਨੇ ਕੁਝ ਗਲਤ ਜਾਂ ਕੀਤਾ ਤੇ ਮਿਸ ਉਹ ਇਹਨਾਂ ਦੀ ਮਿਸ ਅੰਡਰਸਟੈਂਡਿੰਗ ਸੀਗੀ, ਉਹ ਕੋਈ ਇਦਾਂ ਦੀ ਗੱਲ ਨਹੀਂ।
ਉਹ ਮਿਸਅੰਡਰਸਟੈਂਡਿੰਗ ਹੋਈ ਹੈ ਕੋਈ।
ਬੱਚਾ ਪੜ੍ਹਿਆ ਲਿਖਿਆ ਹੈ ਆਪਣੀ।
ਅਰੈਸਟ ਕੋਈ ਨਹੀਂ ਪਈ ਹੈ ਜੀ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪੁਲਿਸ ਅਰੈਸਟ ਨਹੀਂ ਹੈ ਜੀ, ਐਸਾ
ਹਾਂ ਹਾਂ, ਕੋਈ ਅਰੈਸਟ ਨਹੀਂ ਹੈ, ਕੁਝ ਨਹੀਂ
ਪ੍ਰਸ਼ਾਸਨ ਤੋਂ ਹੁਣ ਤੁਹਾਨੂੰ
ਕੁਝ ਨਹੀਂ ਹੈ।
ਹੈ।
ਕੀ ਆਸ਼ਵਾਸਨ ਮਿਲਿਆ?
ਪ੍ਰਸ਼ਾਸਨ ਜੇ ਅੱਜ ਸਨਾਤਨ ਧਰਮ ਜੇ ਪ੍ਰਸ਼ਾਸਨ ਦੇ ਨਾਲ ਹੈ,
ਨਹੀਂ ਜੀ ਨਹੀਂ, ਕੋਈ ਅਰੈਸਟ ਨਹੀਂ ਹੈਗੀ,
ਮੈਡਮ, ਇੱਕ ਮਿੰਟ ਸਰ, ਇੱਕ ਮਿੰਟ।
ਜੇ ਸਨਾਤਨ ਧਰਮ ਪ੍ਰਸ਼ਾਸਨ ਦੇ ਨਾਲ ਹੈ ਤਾਂ ਪ੍ਰਸ਼ਾਸਨ ਵੀ ਸਨਾਤਨ ਧਰਮ ਦੇ ਨਾਲ ਹੈ,
ਕੋਈ ਹੈ ਹੀ ਨਹੀਂ, ਕੋਈ ਹੈ ਹੀ ਨਹੀਂ ਜੀ।
ਜੀ, ਪ੍ਰਸ਼ਾਸਨ ਤੋਂ ਹੁਣ ਤੁਹਾਨੂੰ ਕੀ
ਕਿਤੇ ਨਾ ਕਿਤੇ ਉਹਨਾਂ
ਉਹ
ਆਸ਼ਵਾਸਨ
ਨਾਲ ਹੈ ਜੀ ਇਕੱਠੇ,
ਸਾਡੇ
ਮਿਲਿਆ?
ਕੋਈ ਕੁਛ ਐਸਾ ਦੀ ਗੱਲ ਨਹੀਂ ਹੈ ਜੀ।
ਪ੍ਰਸ਼ਾਸਨ ਤੋਂ ਤੁਹਾਨੂੰ ਕੀ ਆਸ਼ਵਾਸਨ ਮਿਲਿਆ?
ਉਹ ਆਸ਼ਵਾਸਨ ਇਹੀ ਮਿਲਿਆ ਕਿ ਸਭ ਕੰਮ ਠੀਕ ਹੋਏਗਾ।
ਮੈਂ ਮੈਂ ਦੇ ਦਾਂਗਾ ਜਵਾਬ, ਕੋਈ ਗੱਲ ਨਹੀਂ, ਮੈਂ ਦੇ ਦਾਂਗਾ, ਮੈਂ ਦੇ ਦਾਂਗਾ।
ਹਾਂਜੀ।
ਠੀਕ
ਤੁਸੀਂ ਅੱਜ ਸੰਗਤ ਦੇ ਨਾਲ ਜੀ ਮੀਟਿੰਗ ਹੋਈ ਹੈ ਸਾਰੀ, ਅਤੇ ਅਸੀਂ ਇੱਕ ਦੂਜੇ ਨਾਲ ਸਾਰਾ ਜੋ ਹੁਣ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਐਫਰਟਸ ਕੀਤੇ ਗਏ ਸੀਗੇ ਇਸ ਕੇਸ ਨੂੰ ਟਰੇਸ ਕਰਨ ਲਈ, ਜੋ ਮਾਤਾ ਰਾਣੀ ਦੇ ਵੇਸ਼ਭੂਸ਼ਣ ਦੀ ਜੋ ਬੇਅਦਬੀ ਹੋਈ ਹੈਗੀ ਆ ਜਾਂ ਉਹਨਾਂ ਦੇ ਜਿਹੜੇ ਚੋਰੀ ਹੋਈ ਹੈਗੀ ਆ, ਅਤੇ ਅਸੀਂ ਉਸ ਚੀਜ਼ ਦੇ ਵਿੱਚ ਹੁਣ ਤੱਕ ਦੀ ਆਪਣੀ ਕੀਤੀ ਗਈ ਕਾਰਵਾਈ ਬਾਰੇ ਸੰਗਤ ਨੂੰ ਜਾਣੂ ਕਰਵਾਇਆ, ਕਿਉਂਕਿ ਸਾਰੇ ਲੋਕਾਂ ਕੋਲ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ। ਅੱਜ ਸੰਗਤ ਭਾਰੀ ਰੂਪ ਦੇ ਵਿੱਚ ਹਾਜ਼ਰ ਸੀਗੀ ਤਾਂ ਸਾਰਿਆਂ ਨੂੰ ਦੱਸਿਆ ਗਿਆ ਵੀ ਸਾਡੇ ਵੱਲੋਂ ਕੀ ਕੀ ਉਪਰਾਲੇ ਕੀਤੇ ਗਏ ਨੇ ਇਸ ਕੇਸ ਨੂੰ ਟਰੇਸ ਕਰਨ ਲਈ, ਅਤੇ ਸੰਗਤ ਨੂੰ ਇਸ ਚੀਜ਼ ਵਾਸਤੇ ਸੈਟਿਸਫੈਕਸ਼ਨ ਕਰਾਉਣਾ ਸਾਡਾ ਫਰਜ਼ ਵੀ ਹੈ ਜੀ, ਅਤੇ ਇਹਨਾਂ ਨੂੰ ਜਾਗਰੂਕ ਕਰਨਾ ਵੀ ਸਾਡਾ ਫਰਜ਼ ਹੈ। ਪਰ ਕਈ ਪੁਲਿਸ ਮਹਿਕਮੇ ਦੇ ਇੱਕ ਕੇਸ ਨੂੰ ਟਰੇਸ ਕਰਨ ਲਈ ਸੌ ਉਪਰਾਲੇ ਹੁੰਦੇ ਹੈਗੇ ਆ। ਕਈ ਚੀਜ਼ ਅਸੀਂ ਜਨਤਕ ਕਰ ਸਕਦੇ ਹੁੰਦੇ ਹਾਂ, ਕਈ ਚੀਜ਼ ਜਨਤਕ ਨਹੀਂ ਕਰਦੇ। ਹੋ ਸਕਦਾ ਜਿਹੜੀ ਚੀਜ਼ ਜਨਤਕ ਨਹੀਂ ਹੁੰਦੀ ਹੈਗੀ, ਉਸ ਚੀਜ਼ ਦਾ ਰੋਸ ਹੁੰਦਾ ਮਨ ਦੇ ਵਿੱਚ। ਸ਼ਾਇਦ ਇਹ ਕਈ ਵਾਰੀ ਫੀਲਿੰਗ ਵਿੱਚ ਟਰੈਵਲ ਹੁੰਦੀ ਹੈ ਵੀ ਸ਼ਾਇਦ ਪੁਲਿਸ ਮਹਿਕਮਾ ਇਸ ਚੀਜ਼ ਨੂੰ ਓਨਾ ਸੀਰੀਅਸਲੀ ਨਹੀਂ ਲੈ ਰਿਹਾ, ਅਤੇ ਉਸ ਚੀਜ਼ ਬਾਰੇ ਵੀ ਮੈਂ ਅੱਜ ਕਲੈਰੀਫਾਈ ਕੀਤਾ ਹੈਗਾ ਵੀ ਕਿੱਦਾਂ ਦੇ ਪਹਿਲੂਆਂ 'ਤੇ ਕੰਮ ਕਰਨਾ ਪੈਂਦਾ ਅਤੇ ਉਹਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਹੈਗਾ ਅਤੇ ਕਿੰਨੀਆਂ ਟੀਮਾਂ ਲੱਗਦੀਆਂ ਹੈਗੀਆਂ।
ਸੋ ਇਸ ਕਰਕੇ ਵੀ ਅਗਰ ਕ੍ਰਿਮੀਨਲ ਨੇ ਕ੍ਰਾਈਮ ਕਰਨਾ, ਉਹਨੇ ਤਾਂ ਕ੍ਰਾਈਮ ਕਰਕੇ ਮੌਕੇ ਤੋਂ ਜਾਣਾ ਹੀ ਆ, ਉਹਨੇ ਆਪਣੇ ਥਾਂ ਟਿਕਾਣੇ ਪਹੁੰਚ ਜਾਣਾ, ਪਰ ਉਹਨੂੰ ਉਹਨੂੰ ਕ੍ਰਾਈਮ ਤੋਂ ਲੈ ਕੇ ਉਸ ਥਾਂ ਤੱਕ ਪਹੁੰਚਣ ਵਾਸਤੇ ਉਹਦੀਆਂ ਆਉਣ ਜਾਣ ਸਾਰਾ ਕੁਛ ਏ ਟੂ ਜ਼ੈਡ ਬੈਕਗਰਾਊਂਡ ਸਾਰਾ ਕੁਛ ਚੈੱਕ ਕਰਨ ਲਈ ਸਾਡੇ ਵੱਲੋਂ ਇਸ ਕੇਸ ਦੇ ਵਿੱਚ ਇੱਥੋਂ ਤੱਕ ਕਿ ਕੁਝ ਸਸਪੀਸ਼ਨ ਬੇਸ ਦੇ ਉੱਤੇ ਗ੍ਰਿਫਤਾਰੀਆਂ ਵੀ ਪਾਈਆਂ ਗਈਆਂ। ਸਾਡੀਆਂ ਟੀਮਾਂ ਆਊਟ ਆਫ ਸਟੇਟ ਚਾਰ ਪੰਜ ਵਾਰੀ ਜਾ ਕੇ ਆਈਆਂ ਨੇ। ਕੱਲ੍ਹ ਵੀ ਮੇਰੇ ਐਸ ਐਚ ਓ ਸਾਹਿਬ ਜਿਹੜੇ ਹੈਗੇ ਆ ਇਲਾਕਾ ਦੇ, ਉਹ ਬਾਹਰ ਸੀਗੇ, ਨੀਰਜ ਹੁਣੀ। ਉਸ ਤੋਂ ਪਹਿਲਾਂ ਵੀ ਅਸੀਂ ਰਾਜਸਥਾਨ ਤੱਕ ਸਾਡੀਆਂ ਟੀਮਾਂ ਗਈਆਂ ਨੇ, ਸਸਪੈਕਟਸ ਰਾਊਂਡ ਅਪ ਕੀਤੇ ਨੇ, ਫੋਰੈਂਸਿਕ ਟੈਕਨੀਕਲ ਐਵੀਡੈਂਸ ਨੂੰ ਇਕੱਤਰ ਕੀਤਾ ਗਿਆ ਆ, ਸਸਪੈਕਟਸ ਦੀਆਂ ਲਿਸਟਾਂ ਜਨਰੇਟ ਕੀਤੀਆਂ ਗਈਆਂ ਆ। ਅਸੀਂ ਹਰ ਪਹਿਲੂ ਤੋਂ ਇਸ ਕੇਸ ਨੂੰ ਸਟੱਡੀ ਕਰਦਿਆਂ ਹੋਇਆਂ ਅਤੇ ਇਹ ਸਾਡਾ ਨੰਬਰ ਵਨ ਪ੍ਰਾਇਓਰਟੀ ਕੇਸ ਬਣਿਆ ਹੋਇਆ ਇਸ ਵੇਲੇ ਸਾਡੇ ਕੋਲ, ਅਤੇ ਅਸੀਂ ਇਹਨੂੰ ਟਰੇਸ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਪਏ ਹੈਗੇ ਆ। ਮੇਰੇ ਕੋਲ ਬਹੁਤ ਹੀ ਸਿੰਸੀਅਰ, ਕਮਿਟਡ ਅਤੇ ਓਨੈਸਟ ਇੱਕ ਟੀਮ ਹੈਗੀ ਆ। ਏ ਸੀ ਪੀ ਸਾਹਿਬ ਗੁਰਦੇਵ ਜੀ ਡੇਲੀ ਬੇਸਿਸ ਦੇ ਉੱਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਚੀਜ਼ ਨੂੰ ਪੂਰਾ ਫੋਲੋਅਪ ਲੈ ਰਹੇ ਹੈ। ਐਸ ਐਚ ਓ ਨੀਰਜ ਹੈਗਾ ਜੀ, ਵਧੀਆ ਰਿਕਾਰਡ ਹੈਗਾ ਜੀ ਪੂਰੇ ਲੁਧਿਆਣੇ ਦੇ ਵਿੱਚ। ਮੈਨੂੰ ਲੱਗਦਾ ਹੈਗਾ ਵੀ ਸ਼ਾਇਦ ਮੈਕਸੀਮਮ ਅਗਰ ਕੇਸਿਸ ਟਰੇਸ ਕੀਤੇ ਗਏ ਹੋਣਗੇ ਤਾਂ ਮੇਰੀ ਟੀਮ, ਰਜਿੰਦਰ ਹੈਗਾ ਐਸ ਐਚ ਓ, ਨੀਰਜ ਹੋਣਾ, ਇਹਨਾਂ ਦੀ ਟੀਮ ਵੱਲੋਂ ਕੀਤੇ ਜਾਂਦੇ ਆ। ਆਈ ਵਾਰੀ ਇਹ ਸ਼ਾਇਦ ਹੋ ਸਕਦਾ ਹੈਗਾ ਵੀ ਅਸੀਂ ਵੀ ਇਹ ਸ਼ਾਇਦ ਸਾਨੂੰ ਵੀ ਇਹ ਫੀਲਿੰਗ ਆ ਰਹੀ ਹੈ ਕਿ ਮਾਤਾ ਰਾਣੀ ਨੇ ਸਾਡੇ ਵੱਲ ਝੋਲੀ ਪਾਉਣ ਦੇ ਵਿੱਚ ਥੋੜ੍ਹੀ ਦੇਰੀ ਜ਼ਰੂਰ ਕੀਤੀ ਹੋਈ ਹੈ, ਪਰ ਸਾਨੂੰ ਕਾਮਯਾਬੀ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਮਿਲ ਜਾਏਗੀ ਜਲਦੀ।
ਸਰ, ਜਿਹੜੀ ਅੱਜ protest ਹੋਇਆ ਸੀਗਾ, ਉਹਦੇ ਰਿਗਾਰਡਿੰਗ ਕੋਈ ਪਰਸਨ ਕੋਈ ਡਿਟੇਨ ਕੀਤਾ ਗਿਆ ਤੁਹਾਡੇ ਵੱਲੋਂ?
ਦੋਸ਼ੀ ਜਲਦ ਤੋਂ ਜਲਦ ਕਰ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ ਜੀ, ਕੋਈ ਡਿਟੈਂਸ਼ਨ ਨਹੀਂ ਹੋਈ ਹੈਗੀ। ਇਹ ਵੈਸੇ ਹੀ ਅਸੀਂ ਜਿਹੜਾ ਹੈਗਾ ਕਈ ਵਾਰੀ ਜਿਹੜਾ ਕਰਾਊਡ ਕੰਟਰੋਲ ਮੈਜਰਸ ਹੁੰਦੇ ਹੈਗੇ ਆ ਜੀ, ਇਹਦੇ ਵਿੱਚ ਡਿਟੈਂਸ਼ਨ ਜਾਂ ਕਿਸੇ ਦੀ ਐਪਰੀਹੈਂਸ਼ਨ ਇਹ ਰੂਟੀਨ ਪ੍ਰੋਸੀਜਰ ਹੁੰਦਾ ਹੈਗਾ, ਇਹਨੂੰ ਕੋਈ ਫਾਰਮਲ ਪ੍ਰੋਸੀਜਰ ਦੇ ਵਿੱਚ ਕਾਊਂਟ ਨਹੀਂ ਕੀਤਾ ਜਾਂਦਾ ਹੈਗਾ। ਇਹ ਸਾਡੀ ਲਾਅ ਐਂਡ ਆਰਡਰ ਨੂੰ ਮੂਵਮੈਂਟ ਨੂੰ ਕੰਟਰੋਲ ਕਰਨ ਲਈ ਇਹ ਥੋੜ੍ਹੇ ਜਿਹੇ ਐਫਰਟਸ ਹੁੰਦੇ ਹੈਗੇ ਆ, ਬਾਕੀ ਕੋਈ ਨਹੀਂ। ਸਾਡੇ ਨਾਲ ਸੰਗਤ ਸਹਿਮਤ ਹੈਗੀ ਆ, ਕਮੇਟੀ ਸਹਿਮਤ ਹੈਗੀ, ਇਹਦੇ ਵਿੱਚ ਕੋਈ ਸਾਡੀ ਕੋਈ ਆਪਸ ਦੇ ਵਿੱਚ ਆਲਟਰਕੇਸ਼ਨ ਨਹੀਂ ਹੈਗੀ, ਅਸੀਂ ਇੱਕ ਦੂਜੇ ਦੇ ਅਗੇਂਸਟ ਨਹੀਂ ਹੈਗੇ, ਠੀਕ ਹੈ। ਅਸੀਂ ਅਸੀਂ ਖੁਦ ਸਾਡੇ ਆਪ ਦੇ ਸਾਡੇ ਦਿਲ ਜਿਹੜੇ ਹੈਗੇ ਆ ਇਸ ਘਟਨਾ ਨੂੰ ਲੈ ਕੇ ਜਿਹੜੇ ਬਹੁਤ ਚਿੰਤਤ ਨੇ, ਦੁਖੀ ਨੇ। ਅਸੀਂ ਦੁਖੀ ਹਿਰਦੇ ਨਾਲ ਇਸ ਚੀਜ਼ ਦੇ ਪੂਰਾ ਕੇਸ ਨੂੰ ਜਿਹੜਾ ਟਰੀਟ ਕਰ ਰਹੇ ਹਾਂ ਐਜ਼ ਅ ਪਰਸਨਲ ਕੇਸ। ਸਾਡੇ ਲਈ ਇੱਕ ਪਰਸਨਲ ਅਚੀਵਮੈਂਟ ਹੋਏਗੀ, ਅਗੇਨ ਇੱਕ ਮਾਈਲਸਟੋਨ ਹੋਏਗਾ ਜਦੋਂ ਇਹ ਕੇਸ ਟਰੇਸ ਕੀਤਾ ਜਾਏਗਾ।
ਸਰ, ਥੈਫਟ ਦੇ ਵਿੱਚ ਕੋਈ ਅਕਿਊਜ਼ ਆਇਡੈਂਟੀਫਾਈ ਕੀਤੇ ਗਏ ਨੇ ਹਾਲੇ ਤੱਕ?
ਸਾਡੇ ਕੋਲ ਜੀ ਸਸਪੈਕਟਸ ਦੀ ਲਿਸਟ ਹੈਗੀ ਹੈ ਜੀ, ਅਤੇ ਮੈਂ ਕੌਨਫੀਡੈਂਸ਼ੀਅਲਿਟੀ ਪਰਪਸਿਸ ਕਰਕੇ ਮੀਡੀਆ ਨੂੰ ਹੋਰ ਚੀਜ਼ ਇਹਦੇ ਬਾਰੇ ਨਹੀਂ ਦੱਸ ਪਾਵਾਂਗਾ, ਬਟ ਸਾਡੇ ਕੋਲ ਡੈਫੀਨੇਟਲੀ ਸਸਪੈਕਟਸ ਦੀ ਇੱਕ ਬਹੁਤ ਵੱਡੀ ਲਿਸਟ ਹੈਗੀ ਆ ਅਤੇ ਅਸੀਂ ਇੱਕ ਵਨ ਬਾਏ ਵਨ ਅਸੀਂ ਉਹਨਾਂ ਨੂੰ ਕਰਦੇ ਪਏ ਹਾਂ, ਵੈਰੀਫਾਈ ਕਰਦੇ ਪਏ ਹੈਗੇ ਆ, ਅਤੇ ਹੋ ਸਕਦਾ ਸਾਨੂੰ ਵੀ ਉਮੀਦ ਵੀ ਹੈਗੀ ਆ ਵੀ ਸ਼ਾਇਦ ਸਾਨੂੰ ਕਾਮਯਾਬੀ ਜਲਦੀ ਮਿਲੇਗੀ।
ਸਰ, ਬਾਹਰ।